ਕੁਮਾਰ ਜੀ।
ਕੀ ਹੋਇਆ ਰਾਤ?
ਇਹ ਰਾਤ ਚੋਰੀ ਹੋਈ ਹੈ, ਇੱਕ ਤਾਂ ਏਸੀ, ਇਨਵਰਟਰ ਅਤੇ ਬੂਫਰ ਅਤੇ ਇੱਕ ਸੈਟੀ ਬੈਠਣ ਵਾਲੀ ਜੀ।
ਜੀ, ਕਿੱਥੋਂ ਦੀ ਰੱਖਿਆ ਪਿਆ ਸੀ ਸਮਾਨ ਸਾਰਾ ਇਹ?
ਇਹ ਇੱਥੇ ਤੀ ਜੀ ਫਿੱਟ ਕਰਿਆ ਹੋਇਆ ਸੀ ਸਮਾਨ।
ਕਿੱਥੇ ਕੰਮ ਕਿੱਥੇ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ, ਪਾਤੜਾਂ ਤਹਿਸੀਲ 'ਚ ਅਰਜ਼ੀ ਨਵੀਸ ਦਾ ਕੰਮ ਹੈ ਜੀ। ਜਾਂ ਨੁਕਸਾਨ ਜੀ ਤਕਰੀਬਨ ਹੈਗਾ ਜੀ ਚਾਲੀ ਪੰਜਾਹ ਹਜ਼ਾਰ ਦਾ ਤਾਂ ਨੁਕਸਾਨ ਹੈ।
ਕਿੰਨਾ ਕੁ ਨੁਕਸਾਨ ਅੰਦਾਜ਼ਾ ਹੈਗਾ ਇਸ ਬਾਰੇ? ਚਾਲੀ ਪੰਜਾਹ ਹਜ਼ਾਰ ਦਾ।
ਹਾਂਜੀ ਹਾਂਜੀ।
ਤੇ ਰਾਤ ਨੂੰ ਕਿੰਨੇ ਵਜੇ ਲੱਗਦਾ, ਕੋਈ ਆਈਡੀਆ ਹੈਗਾ ਕੁਛ ਜਾਂ ਕਿੰਨੇ ਵਜੇ ਆਉਂਦੇ ਸੀ?
ਕੋਈ ਆਈਡੀਆ ਨਹੀਂ, ਇਸ ਤਾਂ ਪੰਜ ਵਜੇ ਕੈਬਨ ਔਨ ਆਫ ਕਰਕੇ ਵਗ ਗਏ ਸੀ ਜੀ।
ਹਾਂ,
ਇਹ ਵਕੀਲ ਸਾਹਿਬ ਦਾ ਚੈਂਬਰ ਹੈ ਜੀ, ਨਾਲ ਮੈਂ ਅਰਜ਼ੀ ਨਵੀਸ ਤੌਰ 'ਤੇ ਕੰਮ ਕਰਦਾ ਜੀ ਇਹਨਾਂ ਦੇ।
ਜਦੋਂ ਸਵੇਰੇ ਆ ਕੇ ਦੇਖਿਆ?
ਹਾਂਜੀ ਹਾਂ, ਸਵੇਰੇ ਫੋਨ 'ਤੇ ਹੀ ਪਤਾ ਲੱਗਿਆ ਜੀ, ਆਪਣੇ ਤਹਿਸੀਲ ਵਾਲੇ ਜਿਹੜੇ ਪਹਿਲਾਂ ਸਵੇਰੇ ਆਉਂਦੇ ਨੇ ਮੁੰਡੇ, ਉਹਨਾਂ ਨੇ ਦੇਖਿਆ।
ਸਰਬਜੀਤ ਕੌਰ।
ਕਿੱਥੇ ਕੰਮ ਕਰਦੇ ਹੋ?
ਪਾਤੜਾਂ ਤਹਿਸੀਲ 'ਚ।
ਕੀ ਹੋਇਆ?
ਚੋਰੀ ਹੋ ਗਈ ਜੀ, ਡਬਲ ਬੈਟਰਾ ਸੀ ਅਤੇ ਏ ਸੀ।
ਹੂੰ ਹੂੰ ਕਿੰਨਾ ਕੁ ਨੁਕਸਾਨ ਆ ਗਿਆ ਅੰਦਾਜ਼ਾ ਤੁਹਾਡਾ ਸਾਰਾ?
ਅੰਦਾਜ਼ਾ ਹੈਗਾ ਜੀ ਲੱਖ ਰੁਪਏ ਦਾ।
ਦੋ ਚੀਜ਼ਾਂ ਦਾ ਸਮਾਨ। ਏਸੀ ਕਿਹੜਾ ਸੀ?
ਹਾਂਜੀ, ਐਲ ਜੀ ਦਾ।
ਵਿੰਡੋ ਵਿੰਡੋ ਸੀ?
ਹਾਂਜੀ, ਐਲ ਜੀ ਦਾ ਵਿੰਡੋ ਏ ਸੀ।
ਮੇਰਾ ਨਾਮ ਨਰਿੰਦਰ ਕੁਮਾਰ ਜੀ, ਮੈਂ ਪਾਤੜਾਂ ਤਹਿਸੀਲ ਦੇ ਵਿੱਚ ਕੰਮ ਕਰਦਾ ਜੀ।
ਕਿੱਥੇ ਕੰਮ ਕਰਦੇ ਹੋ? ਕੀ ਘਟਨਾ ਹੋਈ ਰਾਤ ਇੱਥੇ?
ਇਹ ਤਾਂ ਪਤਾ ਨਹੀਂ ਜੀ, ਆਏ ਨੇ ਮਤਲਬ ਸਵੇਰੇ ਮੁੰਡਾ ਆਇਆ, ਉਹਨੇ ਦੁਕਾਨ ਖੋਲ੍ਹਣ ਲੱਗਿਆ, ਦੇਖਿਆ ਜਿੰਦਾ ਟੁੱਟਾ ਹੋਇਆ ਸੀ ਤੇ ਪਰ ਜਿੰਦਾ ਗਾਇਬ ਸੀਗਾ ਜੀ। ਅਸੀਂ ਸ਼ਟਰ ਚੱਕ ਕੇ ਦੇਖਿਆ ਦੇਖਿਆ ਉਹਦੇ ਵਿੱਚ ਇੱਕ ਸਾਡਾ ਸਪਲਿਟ ਸਪਲਿਟ ਏਸੀ ਸੀ ਜੀ, ਇੱਕ ਇਨਵਰਟਰ ਤੇ ਕੁਝ ਕਾਗਜ਼ ਪੱਤਰ ਖਿੰਡੇ ਪਏ ਸੀਗੇ ਜੀ।
ਕਿੰਨਾ ਕੁ ਨੁਕਸਾਨ ਅੰਦਾਜ਼ਾ?
ਤੇ ਤਕਰੀਬਨ ਸੱਤਰ ਪਝੱਤਰ ਹਜ਼ਾਰ ਰੁਪਏ ਦਾ ਨੁਕਸਾਨ ਸੀ।
ਤੇ ਦੁਕਾਨ ਕਿਹਦੇ ਨਾਂ ਤੇ, ਕੀ ਨਾਂ ਦੁਕਾਨ ਦਾ?
ਦੁਕਾਨ ਨਰਿੰਦਰ ਕੁਮਾਰ ਬਿੱਟੂ ਜੀ, ਵਸੀਕਾ ਨਵੀਂ ਸੀ।
ਹੋਰ ਵੀ ਦੁਕਾਨਾਂ ਤੇ ਹੋਈ ਹੈ?
ਆ ਚਾਰ ਦੁਕਾਨਾਂ ਦੇ ਜਿੰਦੇ ਟੁੱਟੇ ਆ ਸਰ। ਹਾਂ ਹਾਂ, ਉਰੇ ਬੁਲਾ ਲਓ ਇੱਥੇ ਆ।
ਨਾ ਬਾਈ,
ਮੈਂ ਤਹਿਸੀਲ 'ਚ ਕੰਮ ਕਰਦਾ ਜੀ, ਦਵਿੰਦਰ ਸਿੰਘ ਚਹਿਲ ਨਾਮ ਹੈ ਜੀ ਮੇਰਾ।
ਕੀ ਹੋਇਆ ਰਾਤ?
ਚੋਰੀ ਹੋਈ ਜੀ ਮੇਰੇ, ਇੱਕ ਕੁਰਸੀ ਲੈ ਕੇ ਜੀ, ਇਨਵੈਟਰ ਜੀ ਅਤੇ ਬੈਂਟਰਾ ਜੀ ਅਤੇ ਹੋਰ ਸ਼ਾਇਦ ਡਾਕੂਮੈਂਟ ਵੀ ਲੈ ਗਏ ਹੋਣ ਜੀ, ਕੋਈ ਪਤਾ ਨਹੀਂ ਗਾ। ਕੰਪਿਊਟਰ ਪੱਟਦੇ ਰਹੇ ਜੀ, ਪੱਟਿਆ ਨਹੀਂ ਗਿਆ ਉਹਦੇ ਕੋਲ, ਪਰ ਉਹ ਲੱਗਦਾ ਮੈਨੂੰ ਜੀ ਕਿ ਡਾਕੂਮੈਂਟ ਨਾ ਲੈ ਗਏ ਹੋਣ ਜੀ ਕੋਈ ਹੋਰ।
ਜੀ। ਕਿੰਨਾ ਕੁ ਨੁਕਸਾਨ ਅੰਦਾਜ਼ਾ?
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਦੁਕਾਨਾਂ ਚੋਰੀ ਹੋਈ ਹੈ ਰਾਤ ਇੱਥੇ?
ਚਾਰ 'ਚ ਹੋਈ ਜੀ ਕਹਿੰਦੇ।
ਪਹਿਲਾਂ ਵੀ ਕਦੇ ਕੋਈ ਘਟਨਾ ਵਾਪਰੀ ਇਸ ਤਰ੍ਹਾਂ ਦੀ?
ਪਹਿਲੋਂ ਕਹਿੰਦੇ ਜੀ, ਪਹਿਲੋਂ ਹੋਈ, ਸਾਲ ਹੋ ਗਿਆ ਨਾ ਜੀ, ਸਾਲ ਹੋ ਗਿਆ ਜੀ। ਪਹਿਲੋਂ ਰਪਟ ਲਿਖਾਈ ਜੀ, ਕੋਈ ਕਾਰਵਾਈ ਨਹੀਂ ਉਦੋਂ ਵੀ ਹੋਈ, ਹੁਣ ਵੀ ਜੀ ਲਾ ਲਓ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਜੀ ਬੰਦਿਆਂ ਨੂੰ ਫੜਿਆ ਜਾਵੇ ਜੀ, ਸਾਡਾ ਜਿਹੜਾ ਸਮਾਨ ਵਾਪਸ ਦਵਾਇਆ ਜਾਏ।
ਨੇ ਉਹ ਜਗਦੀਆਂ ਹੁੰਦੀਆਂ ਨੇ, ਉਹਨਾਂ ਕੋਲੇ ਐਲ ਸੀ ਡੀ ਵਗੈਰਾ ਨਹੀਂ ਹੈ। ਫਿਰ ਉਹ ਲਾ ਕੇ ਦੇਖ ਲਓ ਤੁਸੀਂ ਹੁਣ।
ਹਾਂਜੀ, ਮੈਂ ਕੁਲਦੀਪ ਸਿੰਘ, ਟਾਈਪਿਸਟ ਹਾਂ ਤਹਿਸੀਲ ਪਾਤੜਾਂ ਦੇ ਵਿੱਚ। ਇਹ ਪਾਤੜਾਂ ਤਹਿਸੀਲ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਚੋਰੀਆਂ ਹੋ ਚੁੱਕੀਆਂ। ਲਖਵਿੰਦਰ ਸਿੰਘ ਐਡਵੋਕੇਟ ਹੈ, ਜਿਨ੍ਹਾਂ ਦਾ ਬੈਟਰਾ ਪਹਿਲਾਂ ਵੀ ਚੋਰੀ ਹੋ ਗਿਆ, ਤੇ ਆਪਣੇ ਗੁਰਤੇਜ ਜੀ ਹੈ ਜਾਂ ਹੋਰ ਹੈ, ਉਹਨਾਂ ਦੇ ਏਸੀ ਚੋਰੀ ਹੋਈ ਸੀਗੇ। ਅੱਜ ਬੀਤੀ ਰਾਤ ਫੇਰ ਸਾਡੇ ਸਾਥੀ ਹੈ ਵੀਰ ਬਿੱਟੂ ਰਾਮ ਜੀ, ਨਰਿੰਦਰ ਬਿੱਟੂ ਜੀ, ਉਹਨਾਂ ਦਾ ਏਸੀ ਅੰਦਰ ਲੱਗਾ ਸੀਗਾ, ਏਸੀ ਲੈ ਗਏ ਆ, ਬੈਟਰੀ ਲੈ ਗਏ ਆ, ਇਨਵਰਟਰ, ਬੈਟਰੀ, ਜੋ ਵੀ ਪੂਰੇ ਜੋ ਵੀ ਸਿਸਟਮ ਏਸੀ ਦਾ ਲੱਗਿਆ ਹੁੰਦਾ ਸਾਰਾ ਲੈ ਗਏ ਆ। ਉਸ ਤੋਂ ਬਾਅਦ ਅਸਟਾਮ ਫਰੋਸ ਮੈਡਮ ਸਾਡੇ ਸਰਬਜੀਤ ਕੌਰ ਆ, ਉਹਨਾਂ ਦਾ ਏਸੀ ਲੈ ਗਏ ਆ। ਦੋ ਬੈਟਰੀ ਲੱਗੇ ਹੋਏ ਸੀਗੇ, ਅਸਟਾਮ ਕੱਢਣੇ ਪੈਂਦੇ ਆ, ਜਿਹਦੇ ਕਰਕੇ ਦੋ ਬੈਟਰੀ ਲਾਏ ਹੋਏ ਸੀ, ਉਹ ਦੋ ਬੈਟਰੀ ਲੈ ਗਏ ਆ। ਤੇ ਰਾਜਕੁਮਾਰ ਜੀ ਆ, ਸ਼ਰਮਾ ਜੀ ਸਾਡੇ, ਉਹਨਾਂ ਦਾ ਏਸੀ ਲੈ ਗਏ ਆ, ਬੈਟਰੀ ਲੈ ਗਏ। ਦਵਿੰਦਰ ਵੀਰ ਹੈ ਸਾਡਾ, ਉਹਦੇ ਵੀ ਰਾਤ ਕੁਰਸੀ ਵੀ ਲੈ ਗਏ ਚੱਕ ਕੇ ਵਿਚਾਰੇ ਗਰੀਬ, ਏਸੀ ਵੀ ਲੈ ਗਏ, ਇਨਵਰਟਰ ਲੈ ਗਏ, ਤਕਰੀਬਨ ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ, ਸੈਟੀਆਂ ਤੱਕ ਲੈ ਗਏ ਆ। ਉਹਨਾਂ ਨੂੰ ਸਾਰਾ ਪਤਾ ਸੀਗਾ ਵੀ ਕਿਹੜੀ ਦੁਕਾਨ ਦੇ ਵਿੱਚ ਏਸੀ, ਇਨਵਰਟਰ ਸਾਰਾ ਕੁਝ ਪਿਆ ਹੈ। ਨਾਲ ਵਿਚਾਲੇ ਦੋ ਦੋ ਦੁਕਾਨਾਂ ਛੱਡਤੀਆਂ ਜਿਹੜੀਆਂ ਬੰਦ ਪਈਆਂ ਜਾਂ ਜਿਨ੍ਹਾਂ ਦੇ ਵਿੱਚ ਏਸੀ ਨਹੀਂ ਲੱਗੇ ਆ, ਉਹ ਨਹੀਂ ਹੈ। ਉਹਨਾਂ ਨੇ ਪੂਰੀ ਰੇਕੀ ਕਰਕੇ ਸਾਡੀ ਚੋਰੀ ਕੀਤੀ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰਕੇ ਸਾਡੇ ਇਹਨਾਂ ਵੀਰਾਂ ਦਾ ਜੋ ਵੀ ਬਣਦਾ ਮੁਆਵਜ਼ਾ ਹੈ ਜਾਂ ਇਹਨਾਂ ਚੋਰਾਂ ਨੂੰ ਫੜ ਕੇ ਸਾਡਾ ਸਮਾਨ ਵਾਪਸ ਦਿਵਾਇਆ ਜਾਵੇ। ਅਸੀਂ ਤਾਂ ਸਰਕਾਰ ਅੱਗੇ ਹੀ ਬੇਨਤੀ ਕਰਦੇ ਹਾਂ।
ਨੁਕਸਾਨ ਮੰਨਦੇ ਹੋ?
ਤਕਰੀਬਨ ਜੀ ਲੱਖ ਲੱਖ ਰੁਪਏ ਦਾ ਨੁਕਸਾਨ ਹੈ ਜੀ।
ਲੱਖ ਲੱਖ ਰੁਪਏ ਦਾ ਹੈਗਾ ਜੀ ਤਕਰੀਬਨ।
ਲੱਖ ਦਾ ਤਾਂ ਉਹ ਹੈ ਜੋ ਲੈ ਗਏ ਆ, ਲੱਖ ਦਾ ਹੋਰ ਸਾਨੂੰ ਲਾਉਣਾ ਪੈਣਾ।
ਯਾਨੀ ਕਿ ਚਾਰ ਪੰਜ ਲੱਖ ਦੇ ਕਰੀਬ ਸਾਰਿਆਂ ਦਾ ਨੁਕਸਾਨ।
ਹਾਂਜੀ ਹਾਂਜੀ।
ਹਾਂ ਬਿਲਕੁਲ, ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਹੈ ਜੀ। ਇਸ ਤੋਂ ਪਹਿਲਾਂ ਵੀ ਹੋ ਚੁੱਕਾ ਹੈ, ਉਹ ਤਾਂ ਹਲੇ ਵੱਖਰਾ ਹੈ। ਇਹ ਹੁਣ ਜਿਹੜਾ ਪੰਜ ਛੇ ਲੱਖ ਦਾ ਤਾਂ ਇਹ ਤਾਂ ਹੁਣ ਦਾ ਹੈ। ਇਸ ਤੋਂ ਪਹਿਲਾਂ ਵੀ ਏਸੀ, ਬੈਟਰੀ, ਜਨਰੇਟਰ ਵੀ ਲੈ ਗਏ ਸਾਡੇ, ਜਨਰੇਟਰ ਦੇ ਉੱਪਰ ਜੋ ਲੱਗੇ ਪੂਰਾ ਜਨਰੇਟਰ ਲੈ ਗਏ।
ਜਨਰੇਟਰ ਵੀ ਲੈ ਗਏ ਜੀ ਇੱਕ ਵਾਰ ਤਾਰ ਕੇ।
ਅੰਦਰ ਵੀ ਕਈ ਵਾਰੀ ਡਰ ਲੱਗਦਾ ਵੀ ਅੰਦਰੋਂ ਵੀ ਨਾ ਲੈ ਜਾਣ, ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ, ਇਹਨਾਂ ਤੇ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇੱਥੇ ਕੈਮਰਾ ਲੱਗਾ ਗੇਟ ਦੇ ਉੱਤੇ, ਉਹਨੂੰ ਚੈੱਕ ਕੀਤਾ ਜਾਵੇ ਵੀ ਉਹ ਚੱਲਦਾ ਹੈ ਕੈਮਰਾ ਜਾਂ ਨਹੀਂ ਚੱਲਦਾ ਹੈ। ਉਹਦੇ ਵਿੱਚ ਜੇ ਚੱਲਦਾ ਹੈ ਤਾਂ ਉਹਦੀ ਡੀ ਵੀ ਆਰ ਲੈ ਕੇ ਉਹਦੇ 'ਚ ਰਿਕਾਰਡਿੰਗ ਦੇਖ ਕੇ ਚੋਰਾਂ ਦੀ ਭਾਲ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਸੂਚਿਤ ਕੀਤਾ ਹੈ?
ਹਾਂ ਕੀਤਾ ਜੀ ਪੁਲਿਸ ਨੂੰ, ਪੁਲਿਸ ਆਈ ਸੀਗੀ, ਉਹਨਾਂ ਨੇ ਆਪਦੀ ਤਫਤੀਸ਼ ਕਰਕੇ ਲੈ ਗਏ ਆ। ਜੋ ਵੀ ਕਾਰਵਾਈ ਉਹ ਬਣਦੀ ਕਾਰਵਾਈ ਕਰ ਰਹੇ ਆ ਜੀ।
ਗਿਰਿਆ ਹੋਵੇ।
ਮਤਲਬ ਸਿੱਧੀ ਸ਼ੋਰਟ ਜੀ ਗੱਲ ਇਹ ਹੈ ਵੀ ਆਪਾਂ ਕੈਮਰੇ ਦੇਖੀਏ ਸਾਰੇ ਪਾਸੇ ਦੇ, ਕੁਝ ਨਾ ਕੁਝ ਕਲੂ ਆਪਾਂ ਨੂੰ ਫੇਰ ਹੀ ਮਿਲੂਗਾ ਨਾ। ਤੁਸੀਂ ਇਧਰੋਂ ਕੈਮਰੇ ਦੇਖ ਲਓ, ਕੋਈ ਵੀ ਲੱਗਿਆ ਹੋਣ ਇੱਕ ਦੋ।
ਹਾਂਜੀ
ਤਹਿਸੀਲ ਕੰਪਲੈਕਸ 'ਚ ਹੋਇਆ ਜੀ, ਚਾਰ ਏਸੀ ਪੰਜ ਇਨਵਰਟਰ,
ਜੀ ਜੀ ਕਿੰਨੇ ਘਰਾਂ ਦੇ ਦੁਕਾਨਾਂ ਚੋਰੀ ਹੋਈ ਹੈ?
ਚਾਰ ਆ ਜੀ।
ਤੁਹਾਡੇ ਕੋਲ ਕਾਰਵਾਈ ਜੀ
ਕਾਰਵਾਈ ਚੱਲ ਰਹੀ ਹੈ ਜੀ, ਬ- ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨਾ?
ਦੇਖ ਰਹੇ ਹਾਂ ਜੀ, ਕੈਮਰੇ ਦੇਖ ਰਹੇ, ਚੈੱਕ ਕਰ ਰਹੇ ਹਾਂ।
ਅਗਲਾ ਕਹਿੰਦਾ ਵੀ ਇੱਥੇ ਜਿਵੇਂ ਹਨੇਰੇ ਦੇ ਵਿੱਚ ਲਾਈਟਾਂ ਨਹੀਂ ਲੱਗੀਆਂ ਹੋਈਆਂ, ਪਹਿਲੀ ਤਾਂ ਲਾਈਟਾਂ ਇੱਧਰ ਲੱਗੀਆਂ, ਇੱਧਰ ਨਹੀਂ ਲੱਗੀਆਂ ਹੋਈਆਂ, ਉਹਦੇ ਕਰਕੇ ਉਹ ਬੰਦਾ ਜਵਾਬ ਦੇ ਗਿਆ ਸੀ। ਅਸੀਂ ਦੋ ਵਾਰੀ ਰੱਖ ਲਿਆ, ਡਰਦਾ ਅਗਲਾ ਜਵਾਬ ਦੇ ਜਾਂਦਾ। ਇੱਕ ਉਹ ਕੰਧ ਉੱਚੀ ਕਰਾਈ ਜਾਵੇ, ਇੱਕ ਗੇਟ ਰਖਾਇਆ ਹੋਇਆ ਉੱਥੇ। ਉਹ।
ਅੱਜ ਤੁਸੀਂ ਮੌਕੇ 'ਤੇ ਦੇਖਿਆ, ਕੀ ਹਾਲਾਤ ਸੀ ਇੱਥੇ ਜੀ?
ਮੌਕੇ 'ਤੇ ਦੇਖਿਆ ਜੀ, ਤਿੰਨ ਚਾਰ ਜਿਹੜੀਆਂ ਦੁਕਾਨਾਂ ਨੇ ਜੀ, ਇਹਦੇ ਸ਼ਟਰ ਟੁੱਟੇ ਨੇ ਜੀ ਅਤੇ ਦੱਸਣ ਮੁਤਾਬਕ ਇਹਨਾਂ ਦੇ ਏ ਸੀ ਅਤੇ ਇਨਵਰਟਰ ਜਿਹੜੇ ਹੈਗੇ ਆ ਉਹ ਲੈ ਗਏ ਨੇ, ਜਿਹਦੇ ਮੁਤਾਬਕ ਜਿਹੜੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਿਹੜੀ ਹੈ ਉਹ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਜੀ ਅਤੇ ਬਣਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੀ।
ਜੀ ਜੀ ਹਾਂ, ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਨਾ ਘਟਨਾ ਹੋਣ ਤੁਹਾਡੇ ਵੱਲੋਂ ਕੋਈ ਹਦਾਇਤ?
ਨਾ ਘਟਨਾ ਵਾਲਾ ਸਾਡੇ ਵੱਲੋਂ ਇਹੀ ਹੈ ਵੀ ਇੱਕ ਤਾਂ ਆਪਣੇ ਕੈਮਰੇ ਲਾ ਕੇ ਰੱਖੋ ਜੀ ਅਤੇ ਇੱਕ ਅੱਧਾ ਜੇ ਹੋ ਸਕੇ ਤਾਂ ਤੁਸੀਂ ਆਪਣਾ ਇੱਕ ਚੌਕੀਦਾਰ ਵੀ ਸਾਰੇ ਇਕੱਠੇ ਹੋ ਕੇ ਰੱਖ ਲਓ ਜੀ, ਇਹ ਬਿਹਤਰੀ ਵਾਸਤੇ ਆਪਣੀ ਸਾਰਿਆਂ ਦੀ
ਕੋਈ ਸੁਰੱਖਿਆ ਦੇ ਇੱਥੇ ਜਿਵੇਂ ਆਲੇ ਦੁਆਲੇ ਜਿਵੇਂ ਕਿ ਦੀਵਾਰਾਂ ਨੀਵੀਆਂ ਨੇ, ਪਿੱਛੋਂ ਦੀ ਐਂਟਰ ਕੀਤਾ ਉਹਨਾਂ ਨੇ ਚੋਰਾਂ ਨੇ, ਉਹਦੇ ਸੰਬੰਧ 'ਚ?
ਜੀ। ਉਹਦੇ ਬਾਰੇ ਪੁਲਿਸ ਅਸੀਂ ਪੁਲਿਸ ਨੂੰ ਵੱਖਰੀ ਹਦਾਇਤ ਕਰ ਦਾਂਗੇ ਜੀ।
ਇੱਥੇ ਜਿਵੇਂ ਹਨੇਰੇ ਦੇ ਵਿੱਚ ਲਾਈਟਾਂ ਨਹੀਂ ਲੱਗੀਆਂ ਹੋਈਆਂ, ਪਹਿਲੀ ਤਾਂ ਲਾਈਟਾਂ ਇੱਧਰ ਲੱਗੀਆਂ, ਇੱਧਰ ਨਹੀਂ ਲੱਗੀਆਂ ਹੋਈਆਂ, ਉਹਦੇ ਕਰਕੇ ਉਹ ਬੰਦਾ ਜਵਾਬ ਦੇ ਗਿਆ ਸੀ। ਅਸੀਂ ਦੋ ਵਾਰੀ ਰੱਖ ਲਿਆ, ਡਰਦਾ ਅਗਲਾ ਜਵਾਬ ਦੇ ਜਾਂਦਾ।